ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮੱਜੀਠੀਆ ਨੂੰ ਅੱਜ ਉਸ ਸਮੇਂ ਵੱਡੀ ਕਾਨੂੰਨੀ ਰਾਹਤ ਮਿਲੀ ਹੈ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਬੇਲ ਮਨਜ਼ੂਰ ਕਰ ਦਿੱਤੀ ਹੈ ਅਦਾਲਤ ਦੇ ਇਸ ਅਹਿਮ ਫੈਸਲੇ ਦੇ ਨਾਲ ਮੱਜੀਠੀਆ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਵਿੱਚ ਅਤੇ ਪੂਰੇ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਪਾਰਟੀ ਵਰਕਰਾਂ ਨੇ ਇਸ ਫੈਸਲੇ ਨੂੰ ਸੱਚੀ ਜਿੱਤ ਕਰਾਰ ਦਿੱਤਾ ਹੈ ਸੁਪਰੀਮ ਕੋਰਟ ਦੇ ਫੈਸਲੇ ਦੀ ਖ਼ਬਰ ਮਿਲਦੇ ਹੀ ਵਿਕਰਮ ਸਿੰਘ ਮੱਜੀਠੀਆ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਪਹਾਰ ਸਮਰਤ ਦਾ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ ਵਰਕਰਾਂ ਦੇ ਵੱਲੋਂ ਇੱਕ ਦੂਜੇ ਨੂੰ ਮਠਾਈਆਂ ਵੰਡੀਆਂ ਗਈਆਂ ਨੇ ਅਤੇ ਗੋਲੇ ਸੋਨੇ ਹਾਲ ਅਤੇ ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਦੇ ਨਾਲ ਪੂਰਾ ਇਲਾਕਾ ਗੂੰਜ ਉਠਿਆ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਜਸ਼ਨਮਈ ਬਣਿਆ ਰਿਹਾ ਇਸ ਮੌਕੇ ਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਨੇ ਕਿਹਾ ਕਿ ਉਹਨਾਂ ਨੂੰ ਨਿਆਂ ਪ੍ਰਣਾਲੀ ਤੇ ਪੂਰਾ ਪਰੋਸਾ ਸੀ ਅਤੇ ਅੱਜ ਦਾ ਫੈਸਲਾ ਲੋਕਤੰਤਰ ਅਤੇ ਕਾਨੂੰਨ ਦੀ ਬਰਤਰੀ ਨੂੰ ਦਰਸਾਉਂਦਾ ਹੈ ਵਰਕਰਾਂ ਦਾ ਕਹਿਣਾ ਸੀ ਕਿ ਵਿਕਰਮ ਸਿੰਘ ਮਚੀਠਿਆ ਜਲਦ ਹੀ ਰਿਹਾਈ ਤੋਂ ਬਾਅਦ ਸੰਗਤਕ ਵਿੱਚ ਸ਼ਾਮਲ ਹੋਣਗੇ ਅਤੇ ਪਾਰਟੀ ਨੂੰ ਮਜ਼ਬੂਤੀ ਮਿਲੇਗੀ। ਅੰਮ੍ਰਿਤਸਰ ਤੋਂ ਬਲਰਾਜ ਸਿੰਘ ਰਾਜਾ ਦੀ ਰਿਪੋਰਟ। ਇਹ ਕਿਰਪਾ ਹੈ ਜੀ ਬੜਾ ਅਸੀਂ ਜਿਹੜਾ ਕਿਉਂਕਿ ਝੂਠੇ ਕੇਸ ਦੇ ਵਿੱਚ ਸਰਦਾਰ ਵਿਕਰਮ ਸਿੰਘ ਮਚੀਠਿਆ ਜੀ ਨੂੰ ਅਲਰ ਕੀਤਾ ਹੈ ਇਹਨਾਂ ਨੇ ਕਿ ਅੱਜ ਮਹਾਰਾਜ ਦੀ ਕਿਰਪਾ ਕੀਤੀ ਹੈ ਸੱਚਾਈ ਦੀ ਜਿੱਤ ਹੋਈ ਹੈ ਇਹਨਾਂ ਦੀ ਬੇਹੋਲੀ ਬੜੀ ਖੁਸ਼ੀ ਹੈ ਜੀ। ਲੱਡੂ ਵੱਡੇ ਜਾ ਰਹੇ ਜੱਫੀਆਂ ਪਾਈ ਜੀ ਬਿਲਕੁਲ ਜੀ ਬਿਲਕੁਲ ਜੀ ਸਾਰੇ ਆ ਰਹੇ ਭਾਂ ਆਪਣੀ ਖੁਸ਼ੀ ਹੋ ਰਹੀ ਆ ਜੀ ਬਹੁਤ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨੂੰ ਬੇਰੀ ਭਾਈ ਕੀ ਨਾਮ ਅਮਰਤਾ ਸਿੰਘ ਵਿਕਰਮ ਜੀਠੀ ਦੇ ਵੱਲੋਂ ਹੁਣ ਕੀ ਦੇ ਬੇਲ ਮਿਲ ਚੁੱਕੇ ਸੁਪਰੀਮ ਕੋਰਟ ਕਬਡੀ ਰਾਹਤ ਹੈ ਖੁਸ਼ੀ ਦੀ ਲਹਿਰੇ ਕੀ ਕੁਝ ਕਹਿਣਾ ਜੋਗੀ ਦੁਨੀ ਘਰ ਦੇ ਬਾਹਰ ਪੁੱਛਿਆ ਜੀ ਸਭ ਤੋਂ ਪਹਿਲਾਂ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦਾ ਕੋਰਟ ਨੂੰ ਕੋਰਟ ਨੂੰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅੱਜ ਸੱਚ ਦੀ ਜਿੱਤ ਹੋਈ ਆ ਸਾਨੂੰ ਗੁਰੂ ਸਾਹਿਬ ਤੇ ਭਰੋਸਾ ਹੀ ਕਿਉਂਕਿ ਸਰਕਾਰਾਂ ਨੇ ਇਹ ਬਹੁਤ ਯੋਰ ਲਾਇਆ ਸਰਕਾਰਾਂ ਨੇ ਝੂਠੇ ਮੁਕਦਮੇ ਦਰਜ ਕਰਕੇ ਸਰਦਾਰ ਬਿਕਰਮ ਸਿੰਘ ਨੂੰ ਅੰਦਰ ਡੱਕਿਆ ਪਰ ਅੱਜ ਸੁਪਰੀਮ ਕੋਰਟ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਰਦਾਰ ਬਿਕਰਮ ਸਿੰਘ ਜੀਠੀਆਂ ਨੂੰ ਨਹੀਂ ਸੱਚ ਦੀ ਜਿੱਤ ਹੋਈ ਆ ਸੱਚ ਨੂੰ ਜਿਹੜਾ ਹੁਨਸਾਫ ਮਿਲਿਆ ਵਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦੇ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਵਰਕਰਾਂ ਦੀ ਸਾਰਿਆਂ ਚ ਇੱਕ ਦੂਜੇ ਦੇ ਭੈਣ ਭਰਾ ਮੂੰਹ ਮਿੱਠਾ ਕਰਾ ਕੇ ਤੇ ਖੁਸ਼ੀ ਸਾਂਝੀ ਕਰ ਰਹੇ ਆ ਤੇ ਅਹੀਂ ਸਦਾਰ ਦੇ ਮੀਠਿਆ ਸਾਹਿਬ ਦੇ ਘਰੇ ਆਏ ਆ ਬਾਕੀ ਹੁਣ ਹੋਰ ਸਮਰਥਕ ਆ ਰਹੇ ਆ ਜਿਨ੍ਹਾਂ ਜਿਨ੍ਹਾਂ ਨੂੰ ਫੋਨ ਸਾਡੇ ਫੋਨ ਵੀ ਲਗਾਤਾਰ ਵੱਜ ਰਹੇ ਆ ਵਧਾਈਆਂ ਮਿਲਣੀਆਂ ਨੇ ਪੂਰੇ ਪੰਜਾਬ ਚ ਕੀ ਪੂਰੇ ਦੇਸ਼ ਵਿਦੇਸ਼ ਚ ਇਸ ਚੀਜ਼ ਦਾ ਖੁਸ਼ੀ ਆ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੱਚ ਦੀ ਜਿੱਤ ਲਈ ਨਹੀਂ ਮੈਡਮ ਹੁਣ ਨਹੀਂ ਉੱਥੇ ਨੇ ਜੀ ਅੱਜ ਨਾਲ ਹੀ ਇੱਥੇ ਗਏ ਚੰਡੀਗੜੀ ਹੁਣੇ ਆ ਕਿਉਂਕਿ ਅੱਜ ਸੁਪਰੀਮ ਕੋਰਟ ਉੱਥੇ ਜਾਣਾ ਈ ਸਾਰਿਆਂ ਨੇ ਉੱਥੇ ਨੇ ਬਾਕੀ ਸਮਰਥਕ ਇੱਥੇ ਨੇ ਸਾਰੇ ਆ ਰਹੇ ਭੈਣ ਭਰਾ ਉਹ ਵੀ ਆਉਣਗੇ ਅੱਜ ਪਿਛਲੇ 6 ਕਰ ਮਹੀਨੇ ਤੋਂ ਨਾਬਾ ਜੀਲ ਤੇ ਪਾਣ ਸੀਗੇ ਲੱਗਦਾ ਕਿ ਵੱਡੀ ਜਿੱਤ ਹੋਈ ਹੈ ਗੁਰੂ ਸਾਹਿਬ ਨੇ ਵੱਡੀ ਜਿੱਤ ਕੀਤੀ ਹੈ ਇਹ ਤੋਂ ਵੱਡੀ ਜਿੱਤ ਕੀ ਹੋਣੀ ਸੀ ਹੋਰ ਸਰਕਾਰਾਂ ਨੇ ਥੋੜਾ ਜਿਹਾ ਜ਼ੋਰ ਲਾਇਆ ਆਪਾਂ ਸਾਰੇ ਜਾਣਦੇ ਆ ਭੱਲੀ ਭਾਤ ਕੀ ਸਾਰਾ ਝੂਠ ਦਾ ਬੁਨਿਆਦ ਉਣਿਆ ਸੀ ਇੱਕ 5 ਪੈਸੇ ਦੀ ਰਿਕਵਰੀ ਨਹੀਂ ਹੋਈ ਇੱਕ 5 ਰੁਪਏ ਦੀ ਰਿਕਵਰੀ ਨਹੀਂ ਹੋਈ ਤੇ ਅਮਦਨ ਤੋਂ ਵੱਧ ਜਿਆਦਾ ਦਾ ਕੇਸ ਪਾਕਿਆਂ ਦਾ ਡਕਿਆ ਸੀ ਸੁਪਰੀਮ ਕੋਰਟ ਨੇ ਰਾਹ ਦਿੱਤੀ ਹੈ ਧੰਨਵਾਦੀਆਂ ਉਹਨਾਂ ਦੇ ਜੀ ਜਲਦ ਤੱਕ ਹਰਿਆ ਹੋ ਜਾਗੀ ਅੱਜ ਕੱਲ ਤੱਕ ਆ ਜਣੇ ਹਾਂਜੀ ਕੱਲ ਤੱਕ ਆ ਜਣੇ ਸਾਡੇ ਲਈ ਅੱਜ ਬੜਾ ਖੁਸ਼ ਹਾਂਜੀ ਸਰ ਕੀ ਨਾਮ ਐਡਵੋਕੇਟ ਬਿਕਲੀਆਪਾ ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ ਬੇਲ ਮਿਲ ਚੁਕੀ ਹੈ ਰਿਹਾ ਸਾਹਿਬ ਨੂੰ ਕੀ ਕੁਝ ਕਹਿਣਾ ਚਾਹੂਗਾ ਦੇਖੋ ਪ੍ਰਮਾਤਮਾ ਦੀ ਰਜ਼ਾ ਨਾਲ ਸਾਨੂੰ ਬਹੁਤ ਵੱਡੀ ਰੀਲੀਫ ਸੁਪਰੀਮ ਕੋਰਟ ਤੋਂ ਮਿਲੀ ਹੈ ਸਾਨੂੰ ਇਸ ਦੀ ਆਸ ਹੀ ਹੈ ਕਿ ਸੀ ਕਿਉਂਕਿ ਜਿਹੜਾ ਮਜੀਠੀਆ ਸਾਹਿਬ ਦੇ ਖਿਲਾਫ ਐਫ ਆਈ ਆਰ ਸੀ ਨਾ ਉਹ ਬਿਲਕੁਲ ਝੂਠੀ ਜੀ ਪ੍ਰਥਾ ਤੋਂ ਰਹਿ ਸੀ ਤੇ ਸਾਨੂੰ ਪੂਰੀ ਆਸ ਸੀ ਕਿ ਸੁਪਰੀਮ ਕੋਰਟ ਤੁਹਾਨੂੰ ਰਾਹਤ ਦੇਵੇਗੀ ਔਰ ਉਸੇ ਅਨਸਾਰ ਹੀ ਸਾਨੂੰ ਅਜ ਰਾਤ ਮਿਲੀ ਹੈ ਪਿਛਲੀ ਤਰੀਕ ਦੇ ਇਹਨਾਂ ਨੇ ਜਾਣਬੁੱਝ ਕੇ ਰਿਪਲਾਈ ਦੇਣ ਵਾਸਤੇ ਡੇਟ ਲਈ ਸੀ ਔਰ ਪਿਛਲੀ ਤਰੀਕ ਤੇ ਹੀ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਇਹ ਕਹਿ ਦਿੱਤਾ ਸੀ ਕਿ ਨੈਕਸਟ ਡੇਟ ਤੇ ਜਿਹੜੇ ਆਰਗੂਮੈਂਟ ਸੁਣਗੇ ਰਿਪਲਾਈ ਫਾਈਲ ਹੋਵੇ ਚਾਹੇ ਨਾ ਹੋਵੇ ਆਰਗੂਮੈਂਟਸ ਸੁਣਗੇ ਅੱਜ ਔਨ ਬਲੋ ਸੁਪਰੀਮ ਕੋਰਟ ਨੇ ਆਰਗੂਮੈਂਟ ਸੁਣ ਕੇ ਤੇ ਨਾਲ ਦੀ ਨਾਲ ਹੀ ਮੇਲ ਆਊਡਰ ਕਰ ਦਿੱਤਾ ਜੋ ਵੱਡੀ ਰੀਲੀਫ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਮਿਲੀ ਹੈ ਮੇ ਜੀਟੀ ਸਾਹਿਬ ਬਿਲਕੁਲ ਚੜਦੀ ਕਲਾ ਚ ਹੈ ਅੱਜ ਸ਼ਾਮ ਤੱਕ ਉਹਨਾਂ ਦੇ ਖ਼ਬਰ ਆਉਣ ਦੀ ਪੂਰੀ ਆਸ ਹੈ ਜਦੋਂ ਵੀ ਸੁਪਰੀਮ ਕੋਰਟ ਦਾ ਆਰਡਰ ਪਹੁੰਚ ਗਿਆ ਨਾਲ ਦੀ ਨਾਲ ਉਹ ਬਾਹਰ ਹੋਣ ਗਿਆ ਗੁਰੂ ਜੀ ਲਗਦੀ ਅੰਮ੍ਰਿਤਸਰ ਵਿਦਾ ਜਨ ਦੇ ਦਰਬਾਰ ਸਾਹਿਬ ਤੋਂ ਦੇਖ ਹਾਂਜੀ ਹਾਂਜੀ ਜਰੂਰ ਜੀ ਪ੍ਰਮਾਤਮਾ ਦਾ ਸ਼ੁਕਰਾਨਾ ਤੇ ਉਹ ਅੱਗੇ بڑا ਪ੍ਰਮਾਤਮਾ ਤੇ ਉਹਨਾਂ ਦਾ ਭਰੋਸਾ ਹੈਗਾ ਤੇ ਉਹ ਦਰਬਾਰ ਸਾਹਿਬ ਸਾਰੇ ਗੁਰਧਾਮਾਂ ਤੇ ਉਹਨਾਂ ਨੇ ਨਮਸਟਕ ਹੋਣਾ ਇਹ ਤੇ ਉਹਨਾਂ ਦੀ ਸ਼ੁਰੂ ਤੋਂ ਰਹੀ ਹੈ ਟੈਂਡੈਂਸੀ ਉਹ ਹਮੇਸ਼ਾ ਹੀ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਨੇ ਔਰ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਉਹਨਾਂ ਤੇ ਇੰਨੇ ਵੱਡੇ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਬਾਝਤ ਹੋ ਕੇ ਬਰੀ ਹੋ ਕੇ ਵੀ ਹੋਣਗੇ ਔਰ ਅੱਜ ਇਹਨਾਂ ਨੂੰ ਬੇਲ ਮਿਲੀ ਹੈ ਔਰ ਇਹ ਸਿਰਫ ਸਿਆਸੀ ਵੰਡਟਾ ਸੀ ਜਿਹਦੇ ਤਰ